ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਕੀ ਹਾਲ ਚਾਲ ਆ ਮਿੱਤਰੋ ਤੁਹਾਡੇ? ਸੋ ਮੌਸਮ ਠੀਕ ਹੋ ਗਿਆ ਪਹਿਲਾਂ ਨਾਲੋਂ, ਕੁਛ ਰਾਹਤ ਮਿਲ ਗਈ ਆਪਾਂ ਨੂੰ। ਤੇ ਅੱਜ ਘਰ ਦਾ ਬਲੌਗ ਪਾਉਣ ਲੱਗਿਆ, ਵੀਡੀਓ ਤੁਹਾਨੂੰ ਦਿਖਾ ਦਈਏ ਆਪਾਂ ਆਪਣੇ ਜਾਨਵਰ ਸਾਰੇ। ਇੱਧਰ ਆਪਣੀ ਜ਼ਾਰਾ ਖੜੀ ਆ, ਆਪਣੇ ਫਾਰਮ ਦੀ ਸਭ ਤੋਂ ਪੁਰਾਣੀ ਕਹਿ ਸਕਦਾ ਮੈਂ, ਕਿਉਂਕਿ ਬੱਚੀ ਛੋਟੀ ਜਿਹੀ ਲੈ ਕੇ ਆਏ ਸੀ, ਹੁਣ ਘੋੜੀ ਬਣ ਗਈ ਪੂਰੀ। ਤੇ ਰਣ ਸਿੰਘ ਦਾ ਇੱਕ ਹੋਰ ਐਕਸਟਰਾ ਆਰਡੀਨਰੀ ਰਿਜ਼ਲਟ ਹੈ। ਰਿਜ਼ਲਟ ਤਾਂ ਕਈ ਆ ਗਏ, ਪਰ ਜਦੋਂ ਕੋਈ ਐਕਸਟਰਾ ਹੀ ਚੀਜ਼ ਆਉਂਦੀ ਉਹ ਤੁਹਾਡੇ ਨਾਲ ਮੈਂ ਜਿਹੜੀ ਉਹ ਸ਼ੇਅਰ ਜ਼ਰੂਰ ਕਰਦਾ ਹੁੰਦਾ। ਇਹ ਆਪਣੀ ਆ ਗਈ ਸਨੋ ਵਾਈਟ। ਤੇ ਹੁਣ ਇਹਨਾਂ ਦੋਵਾਂ ਘੋੜੀਆਂ ਨੂੰ ਨਵਾਉਣਾ ਮੈਨੇ, ਤਿਆਰੀ ਕਰੀ ਪਈ ਆ ਪੂਰੀ। ਇੱਧਰ ਮੱਝਾਂ ਵਗੈਰਾ ਆਪਾਂ ਨੇ ਨਵਾਤੀਆਂ। ਸੋ ਸੁਬਾਹ ਸੁਬਾਹ ਦੇ ਟਾਈਮ ਮੈਂ ਸੋਚਿਆ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਜ਼ਰੂਰ ਕੀਤੀ ਜਾਵੇ। ਤੇ ਇੱਧਰ ਰਣ ਸਿੰਘ ਜੀ ਹੁਣ ਦਾਣਾ ਖਾਣ ਲੱਗਿਆ ਜੀ, ਕਿਉਂਕਿ ਜਦੋਂ ਮੈਂ ਰਣ ਸਿੰਘ ਦੀ ਜਗ੍ਹਾ ਚੇਂਜ ਕਰਦਾ ਤਾਂ ਕੀ ਹੁੰਦਾ, ਇਹ ਐਗਰੈਸ਼ਨ 'ਚ ਆ ਕੇ ਦਾਣਾ ਵਗੈਰਾ ਛੱਡ ਦਿੰਦਾ ਤੇ ਘੁੰਮਦਾ ਰਹਿੰਦਾ। ਹੁਣ ਗਰਮੀ ਕਰਕੇ ਆਪਾਂ ਕੰਮ ਤਾਂ ਘੋੜੇ ਨੂੰ ਬਿਲਕੁਲ ਨਹੀਂ ਦਿੰਦੇ, ਪਰ ਓਨਾ ਕੁ ਕੰਮ ਇਹ ਖੜਾ ਖੜਾ ਹੀ ਉਦੋਂ ਵੱਧ ਕੰਮ ਇਹ ਮਤਲਬ ਕਰ ਲਾਂਦਾ, ਕਿਉਂਕਿ ਟਿਕਦਾ ਨਹੀਂ ਇੱਕ ਜਗ੍ਹਾ ਤੇ ਖੜ ਕੇ। ਇਹਦਾ ਬਲੱਡ ਏ ਕੁਛ ਇਹੋ ਜਿਹਾ। ਟੋਏ ਪਾਈ ਰੱਖਦਾ ਕਮਰੇ 'ਚ। ਹਰ ਵਾਰ ਮੈਂ ਹਰ ਰੋਜ਼ ਦੋ ਦੋ ਵਾਰ ਇਹਦੇ ਜਿਹੜੇ ਕਮਰੇ ਦੇ ਟੋਏ ਆ ਉਹ ਸਾਫ਼ ਕਰਦਾ। ਤੇ ਨੁਕਰਾ ਐਨੀਮਲ ਤੁਹਾਨੂੰ ਪਤਾ ਹੀ ਆ ਬਾਈ, ਸਾਫ਼ ਸਫਾਈ ਰੱਖਣੀ ਉਹਦੀ ਥੋੜ੍ਹੀ ਜਿਹੀ ਮੁਸ਼ਕਲ ਜ਼ਰੂਰ ਹੁੰਦੀ ਆ, ਕਿਉਂਕਿ ਹੁਣ ਕਈ ਵਾਰ ਯਾਰ ਦੋਸਤ ਘੋੜਾ ਦੇਖਣ ਆ ਜਾਂਦੇ ਆ। ਤੇ ਘੋੜੀਆਂ ਤੋਂ ਬਾਅਦ ਫਿਰ ਇਹਨੂੰ ਨਵਾਉਣਾ ਆਪਾਂ ਨੇ ਅੱਜ। ਅਜੇ ਦਾਣਾ ਮੈਨੂੰ ਲੱਗਦਾ ਇਹਨੇ ਪੂਰਾ ਖਾਇਆ ਨਹੀਂ ਆਪਦਾ, ਨਾ ਅਜੇ ਦਾਣਾ ਪਿਆ ਇਹਦਾ। ਤੇ ਇਹਨੇ ਹੁਣ ਬਾਈ ਕੋਕੇ ਇੱਕ ਹੋਰ ਰਿਜ਼ਲਟ ਤੇ ਜੜਿਆ ਪੂਰੇ। ਉਸ ਘੋੜੀ ਨੇ ਹੁਣ ਤੱਕ ਮਤਲਬ ਮਾਰਵਾੜੀ ਬੱਚੇ ਹੀ ਦਿੱਤੇ ਆ। ਮੈਂ ਆਹ ਫੋਟੋਆਂ ਵਿੱਚ ਲਾ ਦਾਂ। ਤੇ ਜਦੋਂ ਕੋਈ ਐਕਸਟਰਾਆਰਡਨਰੀ ਚੀਜ਼ ਆਉਂਦੀ ਆ ਆਪਦੇ ਜਾਨਵਰ ਦੀ ਤਾਂ ਦਿਖਾਉਣੀ ਬਣਦੀ ਆ, ਤੁਹਾਡੇ ਨਾਲ ਮੈਂ ਸਾਂਝੀ ਕਰਦਾ ਹੁੰਦਾ। ਮੈਨੂੰ ਬਹੁਤ ਖੁਸ਼ੀ ਹੋਈ ਜਦ ਬਾਈ ਮੋਨੂ ਦਾ ਫੋਨ ਆਇਆ ਮੈਨੂੰ, ਤੇ ਬਾਈ ਦੀ ਘੋੜੀ ਨੇ ਬਹੁਤ ਸੋਹਣੀ ਵਛੇਰੀ ਦਿੱਤੀ ਆ। ਇਹ ਤੋਂ ਪਹਿਲਾਂ ਉਹਨੇ ਮਾਰਵਾੜੀ ਬੱਚੇ ਦਿੱਤੇ ਹੋਏ ਆ ਜੀ ਦੋ, ਤੇ ਹੁਣ ਬਹੁਤ ਸੋਹਣੀ ਇੱਕ ਦਿਨ ਦੀ ਬੱਚੀ ਦੀਆਂ ਬਾਈ ਨੇ ਮੈਨੂੰ ਫੋਟੋਆਂ ਭੇਜੀਆਂ ਨੇ, ਬਿਲਕੁਲ Spotless, ਕੋਈ ਲਾਲ ਲੂਈ ਵਗੈਰਾ ਵੀ ਨਹੀਂ ਆਈ ਹੈਗੀ ਉਹ 'ਤੇ ਵੀ। ਤੇ ਬੱਚੇ ਜਿੰਨੇ ਵੀ ਆ ਰਹੇ ਸਾਰੇ ਕੋਕਾ ਪੀਸ ਆ ਰਹੇ ਇਹਦੇ ਦੇਵਤੇ ਦੇ। ਤੇ ਬਾਕੀ ਕਿਸਮਤ ਦੇ ਹੁੰਦੇ ਆ ਬਾਈ ਰਿਜ਼ਲਟ ਤਾਂ, ਪਰ ਹੁਣ ਤੱਕ ਆਪਣੀਆਂ ਉਮੀਦਾਂ ਤੇ ਆਪਣਾ ਰਣ ਸਿੰਘ ਆ ਜਿਹੜਾ ਖਰਾ ਉਤਰ ਰਿਹਾ। ਬਾਕੀ ਖਾਨਦਾਨੀ ਤੁਹਾਨੂੰ ਪਤਾ ਹੀ ਆ ਬਾਈ, ਚਲੋ ਸਾਲੀ ਵਾਲਾ ਬਲੱਡ ਆ ਗਿਆ, ਸਾਲੀ ਵਾਲਾ ਤੁਹਾਨੂੰ ਪਤਾ ਹੀ ਆ ਵੀ ਸਫਾਈ 'ਚ ਬਹੁਤ ਜ਼ਿਆਦਾ ਆ। ਤੇ ਮਾਂ ਇਹਦੀ ਸਾਹੋਕੇ ਵਾਲੀ ਲਾਈਨ 'ਚੋਂ ਆ ਗਈ। ਤੇ ਤੁਹਾਡੇ ਨਾਲ ਮੈਂ ਸੋਚਿਆ ਵੀ ਅੱਜ ਇਹ ਵੀਡੀਓ ਜ਼ਰੂਰ ਸਾਂਝੀ ਕਰਾਂ। ਤੇ ਬਾਈ ਨੂੰ ਵੀ ਬਹੁਤ ਖੁਸ਼ੀ ਹੋਈ ਉਹਨੂੰ, ਘੋੜੀ ਬਾਈ ਭਰਾ ਕੇ ਲੈ ਕੇ ਗਿਆ ਸੀ। ਮੈਨੂੰ ਵੀ ਐਵੇਂ ਸੀ, ਮੈਂ ਕਿਹਾ ਵੀ ਮਾਰਵਾੜੀ ਘੋੜੀ ਆ ਯਾਰ, ਕਿਤੇ ਹੋਰ ਹੀ ਚੱਕਰ ਨਾ ਪੈ ਜੇ, ਪਰ ਫਿਰ ਵੀ ਰਿਜ਼ਲਟ ਬਹੁਤ ਸੋਹਣਾ ਆ ਵਾਹਿਗੁਰੂ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੇ ਨਾਲ। ਤੇ ਬਹੁਤ ਖੁਸ਼ੀ ਹੋਈ ਮੈਨੂੰ ਬਾਈ, ਤੇ ਉਹ ਖੁਸ਼ੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ। ਤੇ ਬੱਚੀ ਕਿਵੇਂ ਲੱਗੀ ਤੇ ਬਾਈ ਮੋਨੂ ਨੂੰ ਵਧਾਈਆਂ ਜ਼ਰੂਰ ਦੇ ਦਿਓ, ਕਿਉਂਕਿ ਬਾਈ ਦੇ ਘਰੇ ਨੁਕਰੀ ਬੱਚੀ ਆਈ ਆ ਬਾਈ। ਨੁਕਰਾ ਵਾਈਟ ਗੋਲਡ ਕਹਿ ਦਿੰਦੇ ਜਿਵੇਂ ਖਰਾ ਸੋਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਬਾਈ ਕਿ ਜਿਹੜਾ ਆਮ ਕਿਸਾਨ ਆ, ਆਮ ਬੰਦਾ, ਉਹਦੇ ਵਾਸਤੇ ਬਹੁਤ ਬੈਨੀਫਿਟ ਆ ਨੁਕਰੇ ਜਾਨਵਰ, ਕਿਉਂਕਿ ਖਰੇ ਸੋਨੇ ਆ ਬਾਈ, ਵੇਚਣੇ ਸੌਖੇ ਬਹੁਤ ਆ, ਨਹੀਂ ਕਈ ਵਾਰ ਕਈ ਜਾਨਵਰ ਔਖੇ ਹੋ ਜਾਂਦੇ ਵੇਚਣੇ। ਤੇ ਰਣ ਸਿੰਘ ਵੀ ਮੈਂ ਕਿਹਾ ਦਿਖਾ ਦਈਏ ਤੁਹਾਨੂੰ। ਅਤੇ ਹੁਣ ਮੈਂ ਇਹਦੇ ਕੋਲ ਆ ਕੇ ਖੜ੍ਹ ਗਿਆ, ਇਹਨੂੰ ਐਂ ਹੁੰਦਾ ਵੀ ਮੈਨੂੰ ਬਾਹਰ ਲੈ ਜਾ, ਬਾਹਰ ਛੱਡ ਦੇ ਕੇਰਾਂ, ਦਾਣਾ ਖਾਣਾ ਵੀ ਛੱਡ ਦਿੰਦਾ ਤੇ ਲੇਟਾਂ ਲਾਉਂਦਾ ਰਹਿੰਦਾ ਇਹ। ਮੈਂ ਇਹਦੇ ਮੂਹਰਾ ਤਾਂ ਪਾਤਾ, ਹੁਣ ਫੜਨਾ ਸੌਖਾ ਹੋ ਜਾਂਦਾ, ਕਿਉਂਕਿ ਕਈ ਵਾਰ ਨਹੀਂ ਫਿਰ ਇੱਲਤ ਕਰਦਾ ਜ਼ਿਆਦਾ, ਫਿਰ ਮੈਨੂੰ ਪਰੇਸ਼ਾਨ ਕਰੀ ਜਾਂਦਾ ਇਹ ਜ਼ਿਆਦਾ ਟਾਈਮ। ਹੁਣ ਵਿਹਲਾ ਖੜਾ ਐਕਸਰਸਾਈਜ਼ ਆਪਦੀ ਕਰ ਲਾਂਦਾ। ਬਾਕੀ ਸਵਾਰੀ ਹੈ ਜੇ ਆਪਾਂ ਕੁਛ ਟਾਈਮ ਹੋਰ ਨਹੀਂ ਕਰਦੇ। ਆ ਟੋਏ ਦੇਖੋ ਪਹਿਲਾਂ ਕਮਰੇ 'ਚ ਪਾਏ ਹੋਏ। ਓਕੇ ਜੀ, thank you. ਮੈਂ ਸੋਚਿਆ ਵੀ ਜਿਹੜਾ ਇੱਕ ਹੋਰ ਚੰਗਾ ਬੱਚਾ ਹੈ ਆਪਣੇ ਘੋੜੇ ਦਾ, ਉਹ ਵੀ ਤੁਹਾਨੂੰ ਦਿਖਾਉਣਾ ਬਣਦਾ, ਤੇ ਉਹ ਬਛੇਰੀ ਆਪਾਂ ਜ਼ਰੂਰ ਦਿਖਾਈ ਆ। ਤੇ ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਵਾਸਤੇ। ਜਿਵੇਂ ਦਾ ਹੈ ਬਾਈ ਘੋੜਾ ਲਿਬੜਿਆ ਤਿਬੜਿਆ ਮੈਂ ਦਿਖਾਤਾ, ਕਈ ਭਰਾ ਕਹਿਣਗੇ ਵੀ ਸਾਫ਼ ਤਾਂ ਕਰ ਲਾਂਦਾ। ਬਾਕੀ ਸੁਬਾਹ ਦਾ ਟਾਈਮ ਸੀ, ਦਾਣਾ ਵਗੈਰਾ ਇਹਨਾਂ ਨੂੰ ਪਾ ਕੇ ਮੈਂ ਅਜੇ ਹਟਿਆ, ਤੇ ਪਹਿਲਾਂ ਘੋੜੀਆਂ ਨਮਾਊਂਗਾ, ਫੇਰ ਉਸ ਤੋਂ ਬਾਅਦ ਰਣ ਸਿੰਘ ਨੂੰ। ਜਿਵੇਂ ਪਹਿਲਾਂ ਦੱਸਿਆ ਵੀ ਖਰਖਰਾ ਬਾਈ ਵੱਜਦਾ ਨਹੀਂ ਇਹ ਮੌਸਮ ਦੇ ਵਿੱਚ, ਕਾਰਨ ਉਹਦਾ ਇਹ ਆ ਵੀ ਘੋੜਿਆਂ ਨੂੰ ਪਸੀਨਾ ਆਇਆ ਹੋਇਆ ਹੁੰਦਾ, ਤਾਂ ਕਰਕੇ ਖਰਖਰਾ ਅੱਛੇ ਤਰੀਕੇ ਨਾਲ ਚੰਗੇ ਤਰੀਕੇ ਨਾਲ ਨਹੀਂ ਵੱਜਦਾ ਬਾਈ। ਇਸ ਕਰਕੇ ਮੈਂ ਤਾਂ ਨਵ੍ਹਾ ਹੀ ਦਿੰਦਾ ਹੁੰਦਾ ਵਾਰੀ ਸਮੇਤ ਸਾਰੇ ਜਾਨਵਰਾਂ ਨੂੰ। ਧੰਨਵਾਦ ਸਾਰੇ ਦੋਸਤਾਂ ਦਾ ਜੀ ਵੀਡੀਓ ਦੇਖਣ ਵਾਸਤੇ।